ਲੁਧਿਆਣੇ ਦੇ ਵਿੱਚ ਫਿਰ ਇੱਕ ਵਾਰ ਮੌਸਮ ਬਦਲਿਆ ਹੈ, ਮੌਸਮ ਸੁਹਾਵਣਾ ਹੋਇਆ ਹੈ ਕਹਿ ਸਕਦੇ ਹਾਂ। ਤਾਂ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਲੁਧਿਆਣੇ ਸ਼ਹਿਰ ਦਾ ਮੌਸਮ ਬਦਲਿਆ, ਮਿਜਾਜ ਜਿਹੜਾ ਵਾ ਉਹ ਬਦਲਿਆ। ਕਾਫੀ ਗਰਮੀ ਜਿਹੜੀ ਪੈ ਰਹੀ ਸੀ ਲੁਧਿਆਣਾ ਸ਼ਹਿਰ ਦੇ ਵਿੱਚ, ਲੋਕਾਂ ਨੂੰ ਉਸ ਤੋਂ ਰਾਹਤ ਵੀ ਮਿਲੀ ਹੈ। ਤਾਂ ਕਿਤੇ ਨਾ ਕਿਤੇ ਫਸਲਾਂ ਨੂੰ ਵੀ ਇਸ ਦਾ ਫਾਇਦਾ ਜ਼ਰੂਰ ਹੋਏਗਾ। ਪਰ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਹ ਲੁਧਿਆਣਾ ਸ਼ਹਿਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰ ਤੋਂ ਬਾਰਿਸ਼ ਦਾ ਜਿਹੜਾ ਮੌਸਮ ਬਣਿਆ ਹੋਇਆ ਸੀਗਾ, ਮੌਸਮ ਜਿਹੜਾ ਵੈ ਉਹ ਸੁਹਾਵਣਾ ਸੀ, ਪਰ ਹੁਣ ਮੀਂਹ ਜਿਹੜਾ ਵੈ ਲੁਧਿਆਣਾ ਸ਼ਹਿਰ ਦੇ ਵਿੱਚ ਪੈ ਰਿਹਾ ਹੈ। ਤਾਂ ਕਾਫੀ ਜਗ੍ਹਾਵਾਂ ਤੇ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਪੈ ਰਿਹਾ। ਹੋਰ ਕਿਹੜੇ-ਕਿਹੜੇ ਸ਼ਹਿਰਾਂ 'ਚ ਮੀਂਹ ਪੈ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਗਰਮੀ ਤੋਂ ਰਾਹਤ ਵੀ ਇੱਕ ਪਾਸੇ ਲੋਕਾਂ ਨੂੰ ਜ਼ਰੂਰ ਮਿਲੀ ਹੈ, ਕਿਉਂਕਿ ਜਿਸ ਕਦਰ ਗਰਮੀ ਪੈ ਰਹੀ ਸੀ, ਉਸ ਨੂੰ ਲੈ ਕੇ ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਸੀ, ਕਿਉਂਕਿ ਇੱਕ ਪਾਸੇ ਮੀਂਹ ਪੈਂਦਾ ਸੀ ਤੇ ਮੀਂਹ ਰੁਕ ਜਾਂਦਾ ਸੀ, ਤੇ ਦੂਜੇ ਪਾਸੇ ਗੱਲ ਕਰੀਏ ਤਾਂ ਮੌਸਮ ਜਿਹੜਾ ਧੁੱਪ ਦੇ ਕਾਰਨ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸੀ। ਜਿਹੜੇ ਬਾਹਰ ਨਿਕਲਦੇ ਸੀ ਲੋਕ, ਉਹਨਾਂ ਨੂੰ ਕਾਫੀ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਕਿਤੇ ਨਾ ਕਿਤੇ ਇਸ ਬਾਰਿਸ਼ ਨੇ ਲੋਕਾਂ ਨੂੰ ਰਾਹਤ ਜ਼ਰੂਰ ਦਿੱਤੀ ਹੈ। ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਫਿਲਹਾਲ ਬਾਰਿਸ਼ ਹੋ ਰਹੀ ਹੈ, ਤੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਹੋਰ ਬਾਰਿਸ਼ ਹੋ ਰਹੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਤੁਹਾਡੇ ਸ਼ਹਿਰ ਦਾ ਹਾਲ ਅਸੀਂ ਆਪਣੇ ਇਸ ਚੈਨਲ ਜ਼ਰੀਏ ਤੁਹਾਨੂੰ ਦਵਾਂਗੇ ਵੀ ਕਿ ਹੋਰ ਕਿੱਥੇ-ਕਿੱਥੇ, ਜੇ ਕੋਈ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਕਰ ਰਿਹਾ ਤਾਂ ਉਸ ਲਈ ਇਹ ਖਬਰ ਬੜੀ ਅਹਿਮ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਐਂਟਰ ਕਰਦੇ ਆ ਤੁਹਾਨੂੰ ਮੀਂਹ ਦਾ ਸਾਹਮਣਾ ਹੈ ਉਹ ਜ਼ਰੂਰ ਕਰਨਾ ਪਏਗਾ, ਕਿਉਂਕਿ ਲੁਧਿਆਣਾ ਸ਼ਹਿਰ ਜਿਹੜਾ ਹੈਗਾ ਉਹ ਕਾਫੀ ਪੋਪੂਲੇਟਿਡ ਏਰੀਆ ਹੈਗਾ ਤੇ ਲੁਧਿਆਣਾ ਸ਼ਹਿਰ ਇੰਡਸਟਰੀਅਲ ਏਰੀਆ ਕਰਕੇ ਲੋਕਾਂ ਨੂੰ ਬਾਹਰੋਂ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਆਉਣਾ ਪੈਂਦਾ ਹੈ। ਤਾਂ ਉਹ ਇਹ ਖਬਰ ਲੁਧਿਆਣਾ ਦੇ ਵਿੱਚ ਐਂਟਰ ਕਰਨ ਵਾਲਿਆਂ ਤੱਕ ਇਹ ਪਹੁੰਚਾ ਦਿਓ ਕਿ ਲੁਧਿਆਣਾ ਦੇ ਵਿੱਚ ਮੀਂਹ ਪੈ ਰਿਹਾ, ਤਾਂ ਉਸ ਤਰ੍ਹਾਂ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਕਰਨਾ। ਤੇ ਹੋਰ ਕਿੱਥੇ-ਕਿੱਥੇ ਮੀਂਹ ਪੈ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਲੁਧਿਆਣੇ ਦੇ ਵਿੱਚ ਫਿਰ ਇੱਕ ਵਾਰ ਮੌਸਮ ਬਦਲਿਆ ਹੈ, ਮੌਸਮ ਸੁਹਾਵਣਾ ਹੋਇਆ ਹੈ ਕਹਿ ਸਕਦੇ ਹਾਂ। ਤਾਂ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਮੀਂਹ ਪੈ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਲੁਧਿਆਣੇ ਸ਼ਹਿਰ ਦਾ ਮੌਸਮ ਬਦਲਿਆ, ਮਿਜਾਜ ਜਿਹੜਾ ਵਾ ਉਹ ਬਦਲਿਆ। ਕਾਫੀ ਗਰਮੀ ਜਿਹੜੀ ਪੈ ਰਹੀ ਸੀ ਲੁਧਿਆਣਾ ਸ਼ਹਿਰ ਦੇ ਵਿੱਚ, ਲੋਕਾਂ ਨੂੰ ਉਸ ਤੋਂ ਰਾਹਤ ਵੀ ਮਿਲੀ ਹੈ। ਤਾਂ ਕਿਤੇ ਨਾ ਕਿਤੇ ਫਸਲਾਂ ਨੂੰ ਵੀ ਇਸ ਦਾ ਫਾਇਦਾ ਜ਼ਰੂਰ ਹੋਏਗਾ। ਪਰ ਕਿੱਥੇ-ਕਿੱਥੇ ਬਾਰਿਸ਼ ਹੋ ਰਹੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਹ ਲੁਧਿਆਣਾ ਸ਼ਹਿਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰ ਤੋਂ ਬਾਰਿਸ਼ ਦਾ ਜਿਹੜਾ ਮੌਸਮ ਬਣਿਆ ਹੋਇਆ ਸੀਗਾ, ਮੌਸਮ ਜਿਹੜਾ ਵੈ ਉਹ ਸੁਹਾਵਣਾ ਸੀ, ਪਰ ਹੁਣ ਮੀਂਹ ਜਿਹੜਾ ਵੈ ਲੁਧਿਆਣਾ ਸ਼ਹਿਰ ਦੇ ਵਿੱਚ ਪੈ ਰਿਹਾ ਹੈ। ਤਾਂ ਕਾਫੀ ਜਗ੍ਹਾਵਾਂ ਤੇ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਗੱਲ ਕਰੀਏ ਤਾਂ ਮੀਂਹ ਪੈ ਰਿਹਾ। ਹੋਰ ਕਿਹੜੇ-ਕਿਹੜੇ ਸ਼ਹਿਰਾਂ 'ਚ ਮੀਂਹ ਪੈ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਗਰਮੀ ਤੋਂ ਰਾਹਤ ਵੀ ਇੱਕ ਪਾਸੇ ਲੋਕਾਂ ਨੂੰ ਜ਼ਰੂਰ ਮਿਲੀ ਹੈ, ਕਿਉਂਕਿ ਜਿਸ ਕਦਰ ਗਰਮੀ ਪੈ ਰਹੀ ਸੀ, ਉਸ ਨੂੰ ਲੈ ਕੇ ਲੋਕ ਜਿਹੜੇ ਨੇ ਬਹੁਤ ਪਰੇਸ਼ਾਨ ਸੀ, ਕਿਉਂਕਿ ਇੱਕ ਪਾਸੇ ਮੀਂਹ ਪੈਂਦਾ ਸੀ ਤੇ ਮੀਂਹ ਰੁਕ ਜਾਂਦਾ ਸੀ, ਤੇ ਦੂਜੇ ਪਾਸੇ ਗੱਲ ਕਰੀਏ ਤਾਂ ਮੌਸਮ ਜਿਹੜਾ ਧੁੱਪ ਦੇ ਕਾਰਨ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਸੀ। ਜਿਹੜੇ ਬਾਹਰ ਨਿਕਲਦੇ ਸੀ ਲੋਕ, ਉਹਨਾਂ ਨੂੰ ਕਾਫੀ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਕਿਤੇ ਨਾ ਕਿਤੇ ਇਸ ਬਾਰਿਸ਼ ਨੇ ਲੋਕਾਂ ਨੂੰ ਰਾਹਤ ਜ਼ਰੂਰ ਦਿੱਤੀ ਹੈ। ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਫਿਲਹਾਲ ਬਾਰਿਸ਼ ਹੋ ਰਹੀ ਹੈ, ਤੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਹੋਰ ਬਾਰਿਸ਼ ਹੋ ਰਹੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਤੁਹਾਡੇ ਸ਼ਹਿਰ ਦਾ ਹਾਲ ਅਸੀਂ ਆਪਣੇ ਇਸ ਚੈਨਲ ਜਰੀਏ ਤੁਹਾਨੂੰ ਦਵਾਂਗੇ ਵੀ ਕਿ ਹੋਰ ਕਿੱਥੇ ਕਿੱਥੇ ਜੇ ਕੋਈ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਕਰ ਰਿਹਾ ਤਾਂ ਉਸ ਲਈ ਇਹ ਖਬਰ ਬੜੀ ਅਹਿਮ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਐਂਟਰ ਕਰਦੇ ਆ ਤੁਹਾਨੂੰ ਮੀਂਹ ਦਾ ਸਾਹਮਣਾ ਹੈ ਉਹ ਜ਼ਰੂਰ ਕਰਨਾ ਪਏਗਾ, ਕਿਉਂਕਿ ਲੁਧਿਆਣਾ ਸ਼ਹਿਰ ਜਿਹੜਾ ਹੈਗਾ ਉਹ ਕਾਫੀ ਪੋਪੂਲੇਟਿਡ ਏਰੀਆ ਹੈਗਾ ਤੇ ਲੁਧਿਆਣਾ ਸ਼ਹਿਰ ਇੰਡਸਟਰੀਅਲ ਏਰੀਆ ਕਰਕੇ ਲੋਕਾਂ ਨੂੰ ਬਾਹਰੋਂ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਆਉਣਾ ਪੈਂਦਾ ਹੈ। ਤਾਂ ਉਹ ਇਹ ਖਬਰ ਲੁਧਿਆਣਾ ਦੇ ਵਿੱਚ ਐਂਟਰ ਕਰਨ ਵਾਲਿਆਂ ਤੱਕ ਇਹ ਪਹੁੰਚਾ ਦਿਓ ਕਿ ਲੁਧਿਆਣਾ ਦੇ ਵਿੱਚ ਮੀਂਹ ਪੈ ਰਿਹਾ, ਤਾਂ ਉਸ ਤਰ੍ਹਾਂ ਲੁਧਿਆਣੇ ਸ਼ਹਿਰ ਦੇ ਵਿੱਚ ਐਂਟਰ ਕਰਨਾ। ਤੇ ਹੋਰ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।